ਹੁਣ ਤੇ ਇੱਕ ਨਵਾਂ ਕੰਮ ਹੈ, ਕਈ ਵਾਰੀ ਮੈਂ ਹੱਥ ਜੋੜ ਕੇ ਬੇਨਤੀ ਆਖਦਾ, ਤੁਹਾਨੂੰ ਵੀ ਕਹਿਣ ਲੱਗਿਆ, ਇੱਕ ਹੁਣ ਨਵਾਂ ਕੰਮ ਚੱਲਿਆ ਗੁਰੂ ਘਰਾਂ ਵਿੱਚ। ਆਮ ਘਰਾਂ ਵਿੱਚੋਂ ਸੰਗਤ ਆਉਂਦੀ ਹੈ, ਸਾਰੇ ਨਹੀਂ, ਮੈਂ ਸਾਰਿਆਂ ਨੂੰ ਨਹੀਂ ਕਹਿ ਰਿਹਾ, ਪਰ ਬਹੁਤਾਤ ਹੈ। ਉਹ ਘਰਾਂ ਵਿੱਚੋਂ ਗੁਟਕੇ ਸਾਹਿਬ ਪੋਥੀਆਂ ਲੈ ਕੇ ਨਾ ਘਰਾਂ ਵਿੱਚੋਂ ਤੇ ਗੁਰਦੁਆਰਾ ਸਾਹਿਬ ਆਉਣਗੇ, ਵਜ਼ੀਰਾਂ ਨੂੰ ਕਹਿਣਗੇ, ਪ੍ਰਬੰਧਕਾਂ ਨੂੰ, ਬਾਬਾ ਜੀ ਇਹ ਗੁਰਦੁਆਰਾ ਸਾਹਿਬ ਰੱਖ ਲਓ, ਬਾਣੀ ਦੇ ਗੁਟਕੇ, ਬਾਣੀ ਦੀਆਂ ਪੋਥੀਆਂ। ਤੇ ਜੇ ਉਹਨਾਂ ਨੂੰ ਪੁੱਛੋ ਭਾਈ ਕਿਉਂ ਗੁਰਦੁਆਰੇ ਕਿਉਂ ਲੈ ਕੇ ਆਏ ਹੋ, ਤੇ ਅੱਗੋਂ ਜਵਾਬ ਪਤਾ ਕੀ ਹੁੰਦਾ? ਕਹਿਣਗੇ ਜੀ ਪਹਿਲਾਂ ਬਾਪੂ ਜੀ ਸੀ ਜਾਂ ਮਾਤਾ ਜੀ ਸੀ, ਉਹ ਬਾਣੀ ਪੜ੍ਹਦੇ ਸਨ, ਹੁਣ ਬਾਪੂ ਜੀ ਜਾਂ ਮਾਤਾ ਜੀ ਚਲੇ ਗਏ ਉਮਰ ਭੋਗ ਕੇ, ਤੇ ਹੁਣ ਕੋਈ ਬਾਣੀ ਨਹੀਂ ਪੜ੍ਹਦਾ, ਅਸੀਂ ਸੋਚਿਆ ਗੁਰਦੁਆਰੇ ਦੇ ਆਈਏ। ਤੇ ਮੈਂ ਕਈ ਵਾਰੀ ਕਹਿਣਾ ਹੁੰਦਾ ਵੀ ਤੁਸੀਂ ਬਾਪੂ ਦੀ ਜ਼ਮੀਨ ਜਾਇਦਾਦ ਉਹ ਤੇ ਧਾਰਮਿਕ ਸਥਾਨ ਤੇ ਦੇਣ ਨਹੀਂ ਆਏ, ਉਹ ਤੇ ਨਹੀਂ ਕੋਈ ਦੇਣ ਆਏ। ਗੁਟਕੇ ਸਾਹਿਬ ਪੋਥੀਆਂ ਜੇ ਬਾਪੂ ਪੜ੍ਹਦਾ ਸੀ ਜਾਂ ਮਾਤਾ ਜੀ ਬਾਣੀ ਪੜ੍ਹਦੇ ਸਨ, ਉਹ ਦੇਣ ਆ ਗਏ, ਉਹਦੀ ਕੀਤੀ ਮਿਹਨਤ ਦੀ ਕਮਾਈ ਉਹ ਤੇ ਕਿਤੇ ਦੇਣ ਨਹੀਂ ਗਏ ਅਸੀਂ। ਉਹ ਭਲਿਓ ਜੇ ਬਾਪੂ ਜਾਂ ਮਾਤਾ ਜੀ ਬਾਣੀ ਪੜ੍ਹਦੇ ਰਹੇ, ਉਹ ਆਪਣਾ ਜੀਵਨ ਸਵਾਰ ਕੇ ਚਲੇ ਗਏ। ਹੁਣ ਤੂੰ ਇਹਨੂੰ ਗੁਰੂ ਘਰ ਨਾ ਪਹੁੰਚਾ, ਤੂੰ ਹੋਰ ਲੈ ਕੇ ਆ, ਸਗੋਂ ਤੂੰ ਹੋਰ ਬਾਣੀ ਦੀਆਂ ਪੋਥੀਆਂ ਲੈ ਕੇ ਆ, ਇਤਿਹਾਸ ਦੀਆਂ ਤੂੰ ਘਰ ਪੜ੍ਹਿਆ ਕਰ। ਉਹ ਆਪਣਾ ਜੀਵਨ ਸਵਾਰ ਕੇ ਚਲੇ ਗਏ ਬਾਣੀ ਪੜ੍ਹ ਕੇ, ਨਾਮ ਜਪ ਕੇ, ਤੂੰ ਆਪਣੇ ਕਰਮ ਕਰਨੇ ਆ। ਪਰ ਇਹ ਹੁਣ ਚੱਲਦਾ, ਇਹ ਆਮ ਚੱਲਦਾ ਨਹੀਂ ਭਾਈ, ਬਾਣੀ ਪੜ੍ਹੋ। ਗੁਰੂ ਸਾਨੂੰ ਲੜ ਕਾਹਦੇ ਲਾ ਕੇ ਗਿਆ? ਮਹਾਰਾਜ ਕਹਿ ਕੇ ਕੀ ਗਏ? ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ।